मेरे प्यारे दोस्तों, कैसे हो? अच्छे हो? तो देखो भी, मैं आपको ये वीडियो भेज रहा हूँ, ब्लॉग बना के भेज रहा हूँ स्पेशल ਮੇਰੇ ਭਰਾ ਦਾ। ਤੁਹਾਨੂੰ ਮੈਂ ਦੱਸ ਦਿੰਦਾ, ਇੰਨਾ ਹਾਰਡ ਵਰਕ ਯਾਰ, ਬਹੁਤ ਜ਼ਿਆਦਾ ਹਾਰਡ ਵਰਕ ਆ। ਜੇ ਕਿਤੇ ਨਾ ਕਿਤੇ ਚੈਲੰਜ ਵੀ ਕਰਨਾ ਹੋਵੇ, ਤੁਹਾਡੇ ਲਈ ਇਹ ਖੁੱਲਾ ਚੈਲੰਜ ਹੈਗਾ। ਤੁਹਾਡੇ ਵਾਸਤੇ ਇਹ ਤਕੜਾ ਚੈਲੰਜ ਤੇ ਖੁੱਲਾ ਚੈਲੰਜ ਲੈ ਕੇ ਆਇਆ ਤੁਹਾਡੇ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਇੱਟਾਂ ਜਾਣਗੀਆਂ। ਮੇਰੇ ਵੀਰ, ਕਿੰਨੀਆਂ ਇੱਟਾਂ ਨੇ ਗਿਣਤੀ ਨਾਲ ਇਹ? ਮੈਂ ਕਹਿਣਾ 30 ਇੱਟਾਂ ਦੇ ਹਿਸਾਬ ਨਾਲ ਜਾ ਰਹੀਆਂ ਨੇ, 26 27 ਇੱਟਾਂ। ਮੇਰੇ ਵੀਰਿਓ, ਇੰਨੀਆਂ ਇੱਟਾਂ ਯਾਰ, ਮੈਂ ਕਹਿਣਾ ਬੰਦਾ ਕੋਈ ਵੀ ਚੱਕਦਾ ਹੁੰਦਾ, ਜਿਹੜਾ ਬੰਦਾ ਸਟਾਰ ਹੁੰਦਾ ਇੱਕ ਤਰ੍ਹਾਂ ਦਾ। ਲੈ ਵੀ, ਲੈ ਵੀ ਵੀਰੇ, ਚੱਕ ਲਵਾਂਗੇ ਹੁਣ ਤੁਸੀਂ, ਦੇਖੀ ਜਾਂਦੀ ਆ।
ਅੱਜ ਹੀ ਲਿਆ ਫਿਰ,
ਬੜਾ ਪਰਲੇ ਪਾਸੇ ਕਰ ਲੈ।
ਲੈ ਵੀ, ਲੈ ਵੀ, ਲੈ ਵੀ, ਲੈ ਵੀ।
45 ਵਾਲਾ।
ਲੈ ਵੀ, ਦੇਖੋ ਵੀ ਜਾਂਦੀਆਂ ਇੱਟਾਂ। ਕਿਉਂ ਇਹ ਵੀਰੇ ਤੀਜੀ ਮੰਜ਼ਿਲ ਤੇ ਇੱਟਾਂ ਜਾਣੀਆਂ ਨੇਗੀਆਂ, ਉਹ ਉੱਥੇ ਟੱਚ ਹੋਣਾ ਜਾ ਕੇ। ਲੈ ਵੀ ਦੇਖ ਲਓ ਤੁਸੀਂ, ਆ ਗਿਆ ਨਜ਼ਾਰਾ ਵੀਡੀਓ ਦੇਖ ਕੇ। ਇਹ ਵੀਰੇ ਤੁਹਾਨੂੰ ਪਤਾ ਹੀ ਆ, ਇਹ ਸ਼ੇਰ ਨੇ ਸਾਡੇ ਭਾਰਤ ਦੇ, ਐਵੇਂ ਨਹੀਂ ਕੋਈ ਚੱਕ ਸਕਦਾ ਹੈ। ਵੀਰੇ ਨੇ ਕਿੰਨੀ ਮਿਹਨਤ ਕਰੀ ਹੋਣੀ ਆ ਇੰਨਾ ਸਰੀਰ ਤਕੜਾ ਕਰਨ ਵਾਸਤੇ ਯਾਰ, ਮੈਂ ਤਾਂ ਹੈਰਾਨ ਰਹਿ ਗਿਆ ਯਾਰ। ਮੈਂ ਤਾਂ ਹੁਣ ਜੋ ਚੱਕਦਾ, ਜੇ ਕਦੇ ਨਾ ਕਦੇ ਮੈਂ ਇੱਟ ਚੱਕ ਸਕਦਾ, ਮੈਂ ਤਾਂ 5-7 ਚੱਕੂੰਗਾ, ਜੇ 5 ਜਾਂ 6 ਨਾਰਮਲ ਆ। ਵਾਹ ਜੀ ਵਾਹ, ਵਾਹ ਜੀ ਵਾਹ। ਮਾਲਕਾ ਸੁਮੱਤ ਬਖਸ਼ੀ, ਵਾਹਿਗੁਰੂ ਤਕੜਾ ਰੱਖੀ ਭਰਾ ਨੂੰ ਹੈ। ਮੇਰੇ ਵੀਰ ਦੀ ਮਿਹਨਤ ਨੂੰ ਯਾਰ ਗਾਹਾਂ ਵਧਾਈ ਮਾਲਕਾ। ਪੋਚ ਪੋਚ ਕੇ ਮੇਰਾ ਵੀਰ ਪੱਬ ਧਰ ਰਿਹਾ, ਦੇਖ ਲਓ। ਜਾਂਦੇ ਵੀ ਤੀਜੀ ਮੰਜ਼ਿਲ ਆ ਮੇਰੇ ਵੀਰੋ। ਮੇਰਾ ਵੀ ਕੈਮਰਾ ਡੋਲੀ ਜਾਂਦਾ ਦੇਖ ਦੇਖ ਕੇ, ਮੇਰਾ ਤਾਂ ਕੈਮਰਾ ਡੋਲੀ ਜਾਂਦਾ ਦੇਖ ਦੇਖ ਕੇ ਵੀਰ ਨੂੰ। ਲੱਖਾਂ ਦੇ ਵਿੱਚੋਂ ਇੱਕ, ਲੱਖਾਂ ਦੇ ਵਿੱਚੋਂ ਇੱਕ ਵੈਰਾਈਟੀ ਹੁੰਦੀ ਹੈ ਜਿਹੜੀ ਇੰਨਾ ਹਾਰਡ ਵਰਕ ਕਰ ਸਕਦੇ ਹੁੰਦੇ ਨੇ, ਉਹਨੂੰ ਸ਼ੇਰ ਹੀ ਕਿਹਾ ਜਾਂਦਾ ਵੀਰੇ। ਠੀਕ ਆ, ਜੇ ਤੁਹਾਨੂੰ ਲੱਗਦਾ ਵੀ ਤੁਸੀਂ ਚੈਲੰਜ ਕਰ ਸਕਦੇ ਹੋ ਤਾਂ ਤੁਹਾਡੇ ਵਾਸਤੇ ਖੁੱਲਾ ਚੈਲੰਜ ਆ। ਤੁਸੀਂ ਮੈਨੂੰ ਵੀਡੀਓ ਕੋਲੈਬੋਰੇਟ ਕਰਕੇ ਪਾ ਦਿਓ, ਖੁੱਲਾ ਚੈਲੰਜ ਹੈਗਾ ਮੇਰੇ ਵੀਰ ਦਾ। ਇੰਨੇ ਇਹ ਦੇਖ ਬਈ, ਕਿਉਂ ਛੜਤੀਆਂ ਲਿਆ ਕੇ ਨਾ ਤਾਂ ਇੱਟਾਂ।
ਬੰਦਾ ਥੱਲੇ ਆ ਜਾਣਾ ਸੀ, ਗੱਲ ਕਰ ਬਚਤ ਰਹੇਗੀ।
ਅੱਛਾ ਜੀ, ਤੇ ਮੈਂ ਕਹਿਣਾ ਦੇਖ ਲਓ ਵੀ, ਵਾਹ, ਇੱਕ ਵਾਰ ਹਾਈ ਕਰ ਦਿਓ ਮੇਰੇ ਭਰਾ ਨੂੰ। ਦੇਖੋ ਵੀ ਐਵੇਂ ਨਹੀਂ ਵੀਡੀਓ ਬਣ ਜਾਂਦੀ, ਸ਼ੇਰ ਹੀ ਵੀਡੀਓ ਬਣਾਉਂਦੇ ਨੇ ਇੰਨਾ ਭਾਰ ਚੱਕ ਕੇ। ਲੱਖਾਂ ਦੇ ਵਿੱਚੋਂ ਇੱਕ ਬੰਦਾ ਹੀ ਹੁੰਦਾ ਇਹੋ ਜਿਹਾ ਜਿਹੜਾ ਹਾਰਡ ਵਰਕ ਕਰਦਾਗਾ। ਠੀਕ ਹੈ, ਦੇਖੋ ਵੀ ਤੀਜੀ ਮੰਜ਼ਿਲ ਆ ਇਹ ਬਰਨਾਲਾ, ਚੌਥੀ ਮੰਜ਼ਿਲ ਆ ਮੇਰਾ ਵੀਰ ਜੀ। ਮੈਂ ਕਹਿਣਾ ਹੋਰ ਵੀ ਮੈਂ ਤਾਂ ਹਾਲਾਤ ਆ ਚੌਥੀ।
ਹਾਂ, ਚਾਰ ਪੌੜੀਆਂ ਚੜ੍ਹ ਕੇ ਤੇ ਚੌਥੀ ਮੰਜ਼ਿਲ ਆ ਮੇਰੇ ਵੀਰੋ। ਦੇਖ ਲਓ ਬਰਨਾਲਾ ਸ਼ਹਿਰ ਆ। ਤੁਸੀਂ ਚੈਲੰਜ ਕਰ ਦਿਓ ਮੈਨੂੰ, ਕਮੈਂਟ ਕਰਕੇ ਤੁਸੀਂ ਜਰੂਰ ਸੈਂਡ ਕਰਨਾ, ਨੰਬਰ ਸੈਂਡ ਕਰ ਦੂੰਗਾ ਮੈਂ। ਜਿਸ ਦਿਨ ਇਹ ਚੈਲੰਜ ਕਰਨਾ ਹੋਇਆ, ਇੱਥੇ ਜਾ ਕੇ ਤੁਸੀਂ ਬਰਨਾਲਾ ਸ਼ਹਿਰ ਦੇ ਵਿੱਚ ਆ ਕੇ ਮੈਨੂੰ ਤੁਸੀਂ ਚੈਲੰਜ ਕਰ ਸਕਦੇ ਹੋ ਤੇ ਤੁਹਾਨੂੰ ਚੈਲੰਜ ਦਾ ਇਨਾਮ ਵੀ ਦਿੱਤਾ ਜਾਊਗਾ। ਲੋ ਮੇਰਾ ਵੀਰ ਜੀ, ਹਾਂ, ਮੈਂ ਤਾਂ ਵੀ ਗੱਲ ਹੈਰਾਨ ਹੀ ਮੰਨ ਗਿਆ ਮੇਰੇ ਵੀਰ ਦੀ ਮਿਹਨਤ ਨੂੰ ਦੇਖ ਕੇ। ਠੀਕ ਹੈ ਜੀ, ਦੇਖੋ ਫਿਰ ਕਿਵੇਂ ਵੀਰ ਲੈ ਕੇ ਆਏ ਨੇ ਇੱਟਾਂ। ਚਲੋ ਮੇਰੇ ਪਿਆਰੇ ਦੋਸਤੋ, ਮਿਲਦਾ ਮੈਂ ਐਵੇਂ ਹੀ ਧੜਾਕਾ ਜਿਹਾ ਬਲੌਗ ਲੈ ਕੇ ਤੁਹਾਡੇ ਵਾਸਤੇ, ਘੈਂਟ ਵੀਡੀਓ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। Thank you so much. Camera ਬੰਦ।